ਆ ਪਟਿਆਲੇ ਦਾ ਵੀਡੀਓ ਦੇਖ ਲਓ ਇੱਕ। ਆ ਗੱਡੀ ਆ ਕਿ ਮੈਂ ਕਹਿੰਦੀ ਮੌਤ ਦਾ ਸਮਾਨ ਆ, ਪਿੱਛੇ 50 ਬੰਦੇ ਕੁਚਲਦੀ ਹੋਈ ਲੰਘ ਗਈ ਆ ਇਹ ਗੱਡੀ, ਦੇਖ ਲਓ ਤੁਸੀਂ।
ਦੇਖ ਲਓ ਤੁਸੀਂ ਭਾਈ, ਬੰਦੇ ਆਵਾਜ਼ਾਂ ਮਾਰੀ ਜਾਂਦੇ ਆ, ਲੋਕਾਂ ਨੂੰ ਹਟਾ ਰਹੇ, ਪਾਸੇ ਹੋ ਜਾਓ, ਕਿਉਂਕਿ ਗੱਡੀ ਵਾਲਾ ਅੰਨ੍ਹੇਵਾਹ ਗੱਡੀ ਚਲਾ ਰਿਹਾ, ਕਿਸੇ ਨੂੰ ਨਹੀਂ ਦੇਖ ਰਿਹਾ, ਜੋ ਮੂਹਰੇ ਆ ਰਿਹਾ, ਸਭ ਨੂੰ ਦਰੜਦਾ ਹੋਇਆ ਜਾ ਰਿਹਾ ਹੈ।
ਹਾਂਜੀ।
ਸੋ ਭਾਈ, ਕਹਿੰਦੇ ਨਾ ਕਈ ਵਾਰਾਂ ਵੀ ਗੱਡੀ ਅਣਜਾਣ ਬੰਦੇ ਨੂੰ ਨਾ ਦਿਓ, ਤੇ ਉਹ ਸਿੱਟੇ ਨਿਕਲਦੇ ਇਹ।
ਸਹੀ ਗੱਲ ਆ।
ਹਾਂ, ਅਣਜਾਣ ਬੰਦੇ ਨੂੰ ਗੱਡੀ ਫੜਾਈ ਹੋਈ, ਨਾ ਉਹਨੂੰ ਰੋਕਣ ਦਾ ਪਤਾ, ਨਾ ਸਾਈਡ ਕਰਨ ਦਾ ਪਤਾ। ਠੀਕ ਆ, ਉਹ ਫਿਰ ਆਹ ਹਾਲਤ ਹੁੰਦੇ, ਫਿਰ ਇੱਕ ਅੱਧਾ ਹਾਦਸਾ ਹੁੰਦਾ, ਫਿਰ ਅੱਗੇ ਦੇ ਅੱਗੇ ਕਿੰਨੇ ਕਰਦਾ ਇੱਕ ਦਾ ਉਲਝਿਆ ਹੋਇਆ।
ਉਹੀ ਤਾਂ ਗੱਲ ਆ। ਦੇਖੋ ਜੀ, ਪੂਰਾ ਵੀਡੀਓ ਤੁਸੀਂ ਨਾਲ ਲਾਤਾ ਵਾ, 40-50 ਬੰਦੇ ਲੈ ਗਿਆ ਖਿੱਚ ਕੇ ਨਾਲ ਹੀ ਆਪਣੇ। ਆ ਵੇਖ ਲਓ, ਪਟਿਆਲੇ ਦੀ ਘਟਨਾ ਵਾ, ਪੂਰੀ ਨਾਲ ਲਾਉਂਦੇ ਪਏ ਆਪਾਂ, ਠੀਕ ਹੈ ਜੀ?
ਦੇਖ ਲਓ ਜੀ ਵੀਡੀਓ।
ਦੇਖੋ ਜੀ।
ਆਹ ਦੇਖੋ ਜੀ, ਪਟਿਆਲੇ 'ਚ ਨੰਗਾ ਨਾਚ ਹੋ ਰਿਹਾ ਗੱਡੀ ਦਾ। ਇਸ ਬੰਦੇ ਨੇ 10-50 ਬੰਦੇ। ਆਹ ਦੇਖੋ, ਬੰਦਾ ਨੰਗਾ ਨਾਚ ਕਰ ਰਿਹਾ। ਇਹਨੂੰ ਭਾਈ ਛੱਡਣਾ ਨਹੀਂ। ਫੜ ਲਓ ਬਈ।
ਪੰਜਾਬ ਦੇ ਹਾਲਾਤ ਆ ਇਹ ਸਾਰੇ।
ਓਏ, ਓ ਪਿੱਛੇ ਹੋ ਜਾ। ਓਏ, ਓ ਬੰਦੇ ਮਾਰ ਕੇ ਆਇਆ ਇਹ ਬੰਦੇ। ਇਹ ਲਾਈਵ ਪਟਿਆਲਾ। ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ ਅੰਕਲ, ਪਿੱਛੇ ਹੋ ਜਾ। ਓ ਵੀਰੇ, ਪਿੱਛੇ ਹੋ ਜਾ, ਹੈਲੋ। ਓ ਭਾਈ, ਓ ਭਾਈ, ਪਿੱਛੇ ਹੋ ਜਾ। ਓ ਭਾਈ, ਪਿੱਛੇ ਹੋ ਜਾ। ਓ ਪਿੱਛੇ ਹੋ ਜਾ, ਪਿੱਛੇ ਹੋ ਜਾ। ਇਹ ਨੰਗਾ ਨਾਚ ਕਰ ਰਿਹਾ ਗੁਰਦੁਆਰਾ ਸਾਹਿਬ ਕੋਲ। ਆ ਦੇਖੋ, ਆ ਦੇਖੋ, ਨੰਗਾ ਨਾਚ ਹੋ ਰਿਹਾ। ਆ ਬੰਦਾ ਜੀ ਕਾਂਡ ਕਰਕੇ। ਆ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ, ਉਹਨੂੰ ਉਡਾ ਰਹੇ ਨੇ। ਕੋਈ ਨਹੀਂ, ਕੋਈ ਨਹੀਂ, ਉਹ ਸਾਰੀ ਵੀਡੀਓ ਹੈਗੀ, ਉਹ ਸਾਰੀ ਸਾਰੀ ਵੀਡੀਓ ਹੈਗੀ, ਕੋਈ ਨਹੀਂ, ਉਹ ਪਰੇ ਹੋ ਜਾ, ਬੇਫਿਕਰ ਰਹਿ ਵੀਰੇ। ਮੈਂ ਪਟਿਆਲਾ ਤੋਂ ਆ। ਇਹ ਮਾਰ, ਆ ਦੇਖ, ਆ ਦੇਖ। ਕੋਈ ਨਹੀਂ ਭਾਜੀ, ਭਾਜੀ, ਕੋਈ ਨਹੀਂ। ਮੈਂ ਪਟਿਆਲਾ ਤੋਂ ਹੀ ਆ। ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ। ਆ ਮਾਰ ਦੋ, ਉਤਾਰ ਦੇ, ਉਤਾਰ ਦਿਓ। ਆ ਦੇਖੋ ਜੀ, ਓ ਭੈਣ, ਭੈਣ, ਆ ਦੇਖੋ ਜੀ, ਫੜੋ ਭੈਣ ਨੂੰ। ਆ ਦੇਖੋ ਜੀ, ਪਟਿਆਲਾ ਲਾਈਵ। ਓਏ ਦੇਖੀਂ ਬੱਚਾ ਦੇਖ।
ਆ ਦੇਖੋ ਜੀ, ਸੜਕਾਂ ਤੇ ਨੰਗਾ ਨਾਚ ਹੋ ਰਿਹਾ। ਉਹ ਦੇਖੋ, ਆ ਦੇਖੋ, ਤੁਸੀਂ ਦੇਖ ਰਹੇ ਹੋ। ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਓ ਪਿੱਛੇ ਹੋ ਜਾ, ਪਿੱਛੇ ਹੋ ਜਾ। ਓਏ, ਓਏ, ਉਹ ਦੇਖੋ, ਨੰਗਾ ਨਾਚ ਕਰ ਰਿਹਾ। ਆ ਦੇਖੋ, ਫੜੋ ਇਹਨੂੰ, ਫੜੋ ਯਾਰ, ਇਹਨੂੰ ਫੜੋ। ਆਓ ਯਾਰ, ਫੜੋ ਭੈਣ। ਪਰੇ ਕਰੋ ਗੱਡੀ, ਫੜੋ ਇਹਨੂੰ ਭੈਣ। ਇਹ ਨੰਗਾ ਨਾਚ ਚੱਲ ਰਿਹਾ ਜੀ ਪਟਿਆਲੇ 'ਚ। ਇਹ ਪਟਿਆਲੇ 'ਚ ਨੰਗਾ ਨਾਚ ਕਰ ਰਿਹਾ ਬੰਦਾ। ਕੋਈ ਨਹੀਂ ਪਟਿਆਲਾ। ਓ ਰੁਕ ਜਾ ਭੈਣ। ਓਏ, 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 ਓ ਰੋਕ ਦੀ ਭੈਣ।